ਕਿਹੜੀ ਜਗ੍ਹਾ ਤੇ ਹੋਇਆ ਜੀ ਇਹ?
I T I ਦੇ ਕੋਲ, ਮੇਨ ਰੋਡ 'ਤੇ।
ਕਿੰਨੇ ਬੰਦੇ ਸੀਗੇ, ਪਤਾ ਜੀ ਕੁਛ?
ਇੱਕੋ ਹੀ ਸੀਗਾ।
ਇੱਕ ਅਹ ਜਿਹੜਾ ਕਿ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਕੀ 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 ਕੁਛ ਸੀਗਾ ਜੀ?
ਬਾਜ਼ਾਰ ਹੀ ਜਾ ਰਹੇ ਸੀਗੇ ਉੱਧਰ।
ਅੱਛਾ।
ਹਾਂਜੀ।
ਤੇ ਪਰ ਇੱਕ ਬੰਦਾ ਸੀ ਮੋਟਰਸਾਈਕਲ 'ਤੇ, ਮੋਟਰਸਾਈਕਲ 'ਤੇ ਸੀ, ਕਾਹਤੇ ਸੀ ਜੀ ਉਹ?
ਬਾਈਕ 'ਤੇ ਹੀ ਸੀਗਾ, ਇੱਕ ਸੀਗਾ।
ਅੱਛਾ, ਕੋਈ ਪਛਾਣ ਹੈ ਉਹਦੀ?
ਨਹੀਂ, ਮੈਂ ਤਾਂ ਬਾਈਕ ਚਲਾ ਰਹੀ ਸੀ, ਮੰਮਾ ਵਿੱਚੇ ਬੈਠੇ ਸੀ।
ਠੀਕ ਹੈ, ਪ- ਤੁਸੀਂ ਉੱਥੇ ਰੁਕੇ ਹੋਏ ਸੀ ਜਾਂ ਚ- ਜਾ ਰਹੇ ਸੀ?
ਜਾ ਰਹੇ ਸੀਗੇ।
ਪ- ਅ, ਅੱਛਾ, ਪਰਸ ਲੈ ਗਏ ਤੁਹਾਡਾ?
ਹਾਂਜੀ।
ਤੇ ਕਿ ਪਰਸ 'ਚ ਕੋਈ ਸਮਾਨ ਕੀ ਕੀ ਸੀ?
ਕਾਫੀ ਕਾ- ਕਾਗਜ਼ ਵਗੈਰਾ ਸੀਗੇ ਤੇ ਕੈਸ਼ ਵੀ ਸੀਗਾ, ਵੀਹ ਹਜ਼ਾਰ ਕੈਸ਼ ਸੀਗਾ ਤੇ ਦੋ ਫੋਨ ਸੀ।
ਮੇਰਾ ਨਾਮ ਅਕਸ਼ ਕੁਮਾਰ ਵੀਰੇ।
ਕੀ ਗੱਲਬਾਤ ਹੋਈ ਹੈ ਅੱਜ?
ਗੱਲਬਾਤ ਕੁਛ ਨਹੀਂ ਹੋਈ, ਅਸੀਂ ਉੱਥੇ ਬੈਠੇ ਸੀ ਸਿਟੀ ਹਾਰਟ ਹੋਟਲ ਤੋਂ ਅੱਗੇ ਮਾੜਾ ਜਿਹਾ, ਅਤੇ ਉੱਥੇ ਦੋ ਬਾਈਕ ਵਾਲੇ ਆਏ ਅਤੇ ਉਹਨਾਂ ਨੇ ਆ ਕੇ ਇਹਨਾਂ ਤੋਂ ਪਰਸ ਖੋਹਿਆ ਇਹਨਾਂ ਦਾ। ਉਹਨਾਂ ਕਰਕੇ ਹੈਂਡਲ ਕੁੜੀ ਦਾ ਵਿਗੜਿਆ, ਉਹ ਨਾਲ ਦੀਆਂ ਗਿਰ ਗਈ। ਅਸੀਂ ਚੱਕਿਆ ਇਹਨਾਂ ਨੂੰ ਆ ਕੇ, ਆਹ ਦੇਖੋ ਸਾਡੇ ਖੂਨ ਦੇ ਨਿਸ਼ਾਨ ਜੀ। ਮੈਂ ਇਹਨਾਂ ਨੂੰ ਚੱਕਿਆ ਜਾ ਕੇ, ਦੋ ਗੱਡੀਆਂ ਰੋਕੀਆਂ ਅਤੇ ਮਤਲਬ ਫਿਰ ਇਹਨਾਂ ਨੂੰ ਬਿਠਾਇਆ, ਅਸੀਂ ਲੈ ਕੇ ਹੋਸਪਿਟਲ 'ਚ ਆਏ ਸਿੱਧਾ। ਬਸ ਇਹੀ ਗੱਲਬਾਤ ਹੋਈ ਆ, ਉਹ ਤੋਂ ਬਾਅਦ ਇਹ ਬਿਆਨ ਦੇਣਗੇ।
ਮੁੰਡਿਆਂ ਦਾ ਕੋਈ ਪਤਾ ਲੱਗਿਆ?
ਮੁੰਡੇ ਹੈਗੇ ਸੀ ਵੀਰੇ, ਅਸੀਂ ਉਹਨੂੰ ਹਾਕ ਮਾਰੀ ਉਹਨਾਂ ਨੂੰ, ਉਹ ਤਾਂ ਭੱਜ ਗਏ ਸੀ ਨਾਲ ਦੀ ਨਾਲ। ਅਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਵੀ, ਪੁਲਿਸ ਵਾਲਿਆਂ ਨੂੰ ਵੀ, ਭਾਈ ਹੱਥ ਜੋੜ ਕੇ ਬੇਨਤੀ ਆ, ਤੁਸੀਂ ਮਾੜਾ ਧਿਆਨ ਦਿਓ ਵੀ ਨਾਭੇ ਦਾ ਹਾਲ ਬਹੁਤ ਮਾੜਾ ਹੈ ਜੀ। ਆਹ ਦੇਖ ਲਓ ਸਾਹਮਣੇ ਆ ਜੋ ਵੀ ਹੈ।
ਤੇ ਇਹ ਤੁਹਾਨੂੰ ਜਾਣਦੇ ਨੇ ਜੀ ਇਹ?
ਨਹੀਂ, ਮੈਨੂੰ ਜਾਣਦੇ ਨਹੀਂ ਹੈਗੇ ਜੀ। ਆਪਾਂ ਤਾਂ ਇਨਸਾਨੀ ਤੌਰ 'ਤੇ ਆਪਾਂ ਨੇ ਆਪਣਾ ਫਰਜ਼ ਨਿਭਾਇਆ ਵੀ ਅੱਜ ਕੱਲ੍ਹ ਕੋਈ ਨਹੀਂ ਚੱਕਦਾ ਕਿਸੇ ਨੂੰ ਜੀ, ਆਪਾਂ ਚੱਕਿਆ ਇਹਨਾਂ ਨੂੰ, ਠੀਕ ਹੈ ਨਾ ਜੀ।
ਇਹ ਕਿੱਥੇ ਨਾਭੇ ਦੇ ਰਹਿਣ ਵਾਲੇ ਨੇ ਜੀ?
ਆਪਾਂ ਹਾਂਜੀ, ਇਹ ਨਾਭੇ ਦੇ ਰਹਿਣ ਵਾਲੇ ਨੇ, ਮੈਂ ਇੱਥੋਂ ਹੀ ਫਾਟਕਾਂ ਦੇ ਰਹਿਣ ਵਾਲੇ ਨੇ ਜੀ, ਇੱਥੇ ਰਹਿੰਦੇ ਨੇ। ਅਤੇ ਆਪਾਂ ਤਾਂ ਇਹੀ ਗੱਲ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹ ਚੀਜ਼ਾਂ ਦੇਖੀਆਂ ਜਾਓ ਅਤੇ ਇਹ ਇਹ ਚੀਜ਼ਾਂ ਨੂੰ ਰੋਕਿਆ ਜਾਵੇ ਨਾ ਕਿ ਬੰਦਿਆਂ 'ਤੇ ਜਿਹੜੇ ਗਲਤ ਅਨਸਰ ਆਪਣੇ ਕਰਦੇ ਨੇ।
ਮੈਮ, ਜਿਹੜਾ ਅੱਜ ਇਹ ਕੇਸ ਆਇਆ ਹੈਗਾ ਲੁੱਟ ਖੋਹ ਵਾਲਾ, ਇਹਦੇ ਕੀ ਲੇਡੀਜ਼ ਆਈ ਹੈ ਜਿਹੜੀ, ਉਹ ਕੀ ਨਾਮ ਹੈ, ਕੀ ਗੱਲਬਾਤ ਹੋਈ ਹੈ ਜੀ?
ਇਹ ਸੁਖਵਿੰਦਰ ਕੌਰ ਪੇਸ਼ੈਂਟ ਦਾ ਨਾਮ ਹੈ, ਅਰਾਊਂਡ ਫੋਰਟੀ ਈਅਰ ਓਲਡ ਹੈ, ਵਾਈਫ ਆਫ ਗੁਰਪ੍ਰੀਤ ਸਿੰਘ। ਅ, ਇਹ ਆਈਟੀਆਈ ਦੇ ਸਾਹਮਣੇ ਸਨੈਚਿੰਗ ਕੇਸ ਹੈ ਔਰ ਇਹ ਥ੍ਰੀ ਫੋਰ ਡੇਜ਼ ਤੋਂ ਕੰਟੀਨਿਊਸਲੀ ਹੋ ਰਹੀ ਹੈ। ਮੈਂ ਡੇਲੀ ਆਪਣੀ ਡਿਊਟੀ 'ਚ ਇੱਕ ਪੀਆਈ ਤਾਂ ਕਰਦੀ ਕਰਦੀ ਹਾਂ ਤੇ ਡੇਲੀ ਸਨੈਚਿੰਗ ਕੇਸਿਸ ਆ ਰਹੇ ਨੇ ਤੇ ਉਹਨਾਂ ਨੂੰ ਹੈਡ ਇੰਜਰੀ ਹੋਈ ਹੈ।
ਕਿੰਨੇ ਕੁ ਸੱਟਾਂ ਲੱਗੀਆਂ? ਹਾਂਜੀ, ਕਿੰਨੇ ਕੁ ਸੱਟਾਂ ਨੇ ਮੈਮ ਹੋਰ?
ਸਿਰ ਤੇ ਸੱਟ ਆਈ ਹੈ। ਉਹਨਾਂ ਨੇ ਫ- ਆਪਣੀ ਬਾਈਕ ਤੋਂ ਗਿਰ ਗਏ ਜਦੋਂ ਉਹਨਾਂ ਨੇ ਸਨੈਚਿੰਗ ਕੀਤਾ, ਉਹਨਾਂ ਦਾ ਪਰਸ ਖਿੱਚਿਆ ਹੋਣਾ ਤੇ ਉਹ ਨੀਚੇ ਗਿਰ ਗਏ ਤੇ ਉਹਨਾਂ ਦੇ ਹੈਡ ਇੰਜਰੀ ਹੋਈ ਹੈ।